ਦਿੱਲੀ ਦੇ ਵਿਵਾਦ, ਮਰਦਾਨੀ 3 ਦੀ ਰਿਲੀਜ਼ ਤੇ ਪੂਰੇ ਦੇਸ਼ ਦੇ ਵਿੱਚ ਮਿਸਿੰਗ ਬੱਚਿਆਂ ਨੂੰ ਲੈ ਕੇ ਹੋ ਰਹੀ ਚਰਚਾ, ਤੇ ਹੁਣ ਚੰਡੀਗੜ੍ਹ ਦੇ ਵਿੱਚ ਵੀ ਬੱਚੇ ਮਿਸ ਹੋ ਰਹੇ ਨੇ, ਜਿਸ ਨੂੰ ਲੈ ਕੇ ਅਫੀਸ਼ੀਅਲ ਡਾਟਾ ਵੀ ਰਿਲੀਜ਼ ਕੀਤਾ ਗਿਆ। ਜੀ ਹਾਂ, ਜਿੱਥੇ ਦਿੱਲੀ ਦੇ ਵਿੱਚ ਜਨਵਰੀ ਦੇ ਪਹਿਲੇ 2 ਹਫ਼ਤਿਆਂ ਦੇ ਵਿੱਚ ਕਰੀਬ 800 ਬੱਚੇ ਲਾਪਤਾ ਹੋਏ ਸੀ। ਹਾਲਾਂਕਿ ਅੰਕੜੇ ਇਹ ਵੀ ਸਾਹਮਣੇ ਆਏ ਨੇ ਕਿ ਪੂਰੇ ਇੱਕ ਸਾਲ ਦੇ ਵਿੱਚ 5000 ਦੇ ਕਰੀਬ ਬੱਚੇ ਲਾਪਤਾ ਹੋਏ ਨੇ, ਜਿਸ ਦੇ ਵਿੱਚੋਂ ਦੀ 4000 ਦੇ ਕਰੀਬ ਬੱਚੇ ਜੋ ਨੇ, ਉਹਨਾਂ ਦੇ ਵਿੱਚ ਕੁੜੀਆਂ ਸ਼ਾਮਲ ਨੇ, ਹਾਲਾਂਕਿ ਮਾਈਨਰ ਵੀ ਨੇ, ਤੇ 1000 ਦੇ ਕਰੀਬ ਬੱਚੇ ਮੁੰਡੇ ਨੇ। ਉਹਨਾਂ ਨੂੰ ਲੈ ਕੇ ਖਬਰ ਜੋ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਹੈ, ਤੇ ਹੁਣ ਚੰਡੀਗੜ੍ਹ ਨੂੰ ਲੈ ਕੇ ਵੀ ਖਬਰਾਂ ਸਾਹਮਣੇ ਆ ਗਈਆਂ ਕਿ ਚੰਡੀਗੜ੍ਹ ਦੇ ਵਿੱਚੋਂ ਦੀ 722 ਬੱਚੇ ਲਾਪਤਾ ਹੋਏ ਨੇ। ਹਾਲਾਂਕਿ ਜਿਸ ਦੇ ਵਿੱਚੋਂ ਦੀ 96% ਬੱਚੇ ਜੋ ਨੇ, ਉਹਨਾਂ ਨੂੰ ਟਰੇਸ ਕਰ ਲਿਆ ਗਿਆ, ਪਰ ਹਾਲੇ ਵੀ 32 ਬੱਚੇ ਲਾਪਤਾ ਦੱਸੇ ਜਾ ਰਹੇ ਨੇ। ਜੀ ਹਾਂ, ਚੰਡੀਗੜ੍ਹ ਉਹ ਜਗ੍ਹਾ ਜਿੱਥੇ ਹਰ ਚੌਂਕ ਤੇ ਪੁਲਿਸ ਨਜ਼ਰ ਆਉਂਦੀ ਹੈ, ਮੁਸ਼ਤੈਦੀ ਦੇ ਨਾਲ ਉਹ ਖੜੇ ਹੁੰਦੇ ਨੇ ਚਲਾਨ ਕੱਟਣ ਦੇ ਲਈ, ਲੇਕਿਨ ਉਸੇ ਸ਼ਹਿਰ ਦੇ ਵਿੱਚ ਲਗਾਤਾਰ ਬੱਚੇ ਲਾਪਤਾ ਹੋ ਰਹੇ ਨੇ। ਅੰਕੜੇ ਜੋ ਹੈ ਉਹ ਇਹ ਸਾਹਮਣੇ ਆਏ ਨੇ ਕਿ ਪੂਰੇ ਸਾਲ ਦੇ ਵਿੱਚ, ਯਾਨੀ ਇੱਕ ਸਾਲ ਦੇ ਵਿੱਚ 180 ਦੇ ਕਰੀਬ ਬੱਚੇ ਲਾਪਤਾ ਹੋ ਰਹੇ ਨੇ। ਇਸ ਦੇ ਹਿਸਾਬ ਦੇ ਨਾਲ 2 ਤੋਂ 3 ਦਿਨਾਂ ਦੇ ਵਿੱਚ ਇੱਕ ਬੱਚਾ ਚੰਡੀਗੜ੍ਹ ਤੋਂ ਲਾਪਤਾ ਹੁੰਦਾ ਹੈ, ਜਿਸ ਦੇ ਵਿੱਚੋਂ ਦੀ ਮਾਈਨਰ ਬੱਚੇ ਹੀ ਦੱਸੇ ਜਾ ਰਹੇ ਨੇ। ਹਾਲੇ ਵੀ ਜੋ 32 ਬੱਚੇ ਲਾਪਤਾ ਨੇ, ਉਹਨਾਂ ਦੀ ਉਮਰ 16 ਤੋਂ 18 ਸਾਲ ਦੇ ਵਿਚਕਾਰ ਦੀ ਦੱਸੀ ਜਾ ਰਹੀ ਹੈ। ਜੋ ਇਸ ਦੇ ਵਿੱਚ ਅੰਕੜੇ ਸਾਹਮਣੇ ਆਏ ਨੇ, ਦੱਸਿਆ ਜਾ ਰਿਹਾ 2022 ਦੇ ਵਿੱਚ 155 ਬੱਚੇ ਲਾਪਤਾ ਹੁੰਦੇ ਨੇ, 2023 ਦੇ ਵਿੱਚ 185 ਬੱਚੇ ਲਾਪਤਾ ਹੋਏ ਨੇ ਤੇ 2025 ਦੇ ਵਿੱਚ ਇਹ ਗਿਣਤੀ ਜ਼ਿਆਦਾ, ਸਭ ਤੋਂ ਜ਼ਿਆਦਾ, ਯਾਨੀ ਕਿ 195 ਬੱਚੇ। 2025 ਦੇ ਵਿੱਚ 180 ਦੇ ਕਰੀਬ ਬੱਚੇ ਲਾਪਤਾ ਹੋਏ ਨੇ। ਹਾਲਾਂਕਿ ਦਾ ਟ੍ਰਿਬਿਊਨ ਦੀ ਰਿਪੋਰਟ ਦੇ ਮੁਤਾਬਕ ਇਹ ਗਿਣਤੀ ਹੋਰ ਵੀ ਜ਼ਿਆਦਾ ਵਧੀ ਹੋ ਸਕਦੀ ਹੈ, ਕਿਉਂਕਿ ਕਈ ਮਾਮਲੇ ਤਾਂ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਹੀ ਨਹੀਂ ਹੁੰਦੇ, ਡਰ ਦੇ ਕਾਰਨ ਜਾਂ ਬਦਨਾਮੀ ਦੇ ਕਾਰਨ ਜਾਂ ਹੋਰ XYZ reason ਦੇ ਕਾਰਨ। ਪਰ ਇੱਥੇ ਸਵਾਲ ਇਹ ਹੈ ਕਿ ਜਿਸ ਤਰੀਕੇ ਨਾਲ 96% ਬੱਚੇ ਟਰੇਸ ਕਰ ਲਏ ਗਏ, ਪਰ ਹਾਲੇ ਵੀ ਜੋ 32 ਬੱਚੇ ਨੇ ਜਿਨ੍ਹਾਂ ਨੂੰ ਹਾਲੇ ਵੀ ਟਰੇਸ ਨਹੀਂ ਕੀਤਾ ਗਿਆ, ਉਹਨਾਂ ਦੇ ਮਾਪਿਆਂ ਤੇ ਕੀ ਬੀਤ ਰਹੀ ਹੋਵੇਗੀ? ਹਾਲਾਂਕਿ ਇਹ ਵੱਡੀ ਜਿੱਤ ਜ਼ਰੂਰ ਹੈਗੀ ਕਿ ਪੁਲਿਸ ਦੇ ਵੱਲੋਂ 96% ਬੱਚੇ ਜੋ ਨੇ ਉਹ ਟਰੇਸ ਕਰ ਲਏ ਨੇ, ਜਿਸ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਤਾੜੀ ਜ਼ਰੂਰ ਵੱਜਦੀ ਹੈ, ਪਰ ਉਹਨਾਂ 32 ਬੱਚਿਆਂ ਦਾ ਕੀ? ਇੱਥੇ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਲਗਾਤਾਰ ਹੀ 2022 ਤੋਂ ਇਹ ਗਿਣਤੀ ਵੱਧ ਰਹੀ ਹੈ, ਘਟ ਰਹੀ ਹੈ, ਲੇਕਿਨ ਹਾਲੇ ਤੱਕ ਇਸ ਦੇ ਵਿੱਚ ਅਸਲ ਜੜ ਕਿਉਂ ਨਹੀਂ ਫੜੀ ਗਈ? ਹਾਲਾਂਕਿ ਲਗਾਤਾਰ ਸਵਾਲ ਜ਼ਰੂਰ ਚੁੱਕੇ ਜਾਂਦੇ ਨੇ ਕਿ ਕਦੋਂ ਜਿਸ ਤਰੀਕੇ ਨਾਲ ਮਿਸਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ, ਕਦੋਂ ਇਸ ਮਿਸਿੰਗ ਮਾਮਲਿਆਂ ਤੇ ਠੱਲ ਪਵੇਗੀ?
ਲਗਾਤਾਰ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ, ਪਰ ਮਿਸਿੰਗ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਇਸ ਕਰਕੇ ਜੇਕਰ ਤੁਸੀਂ ਚੰਡੀਗੜ੍ਹ ਨੂੰ ਸਮਝਦੇ ਹੋ ਕਿ ਬਹੁਤ ਹੀ ਸੇਫ ਹੈ, ਬਹੁਤ ਹੀ ਸਿਕਿਉਰ ਹੈ, ਇੱਥੇ ਤਾਂ ਹਰ ਪਾਸੇ ਪੁਲਿਸ ਹੁੰਦੀ ਹੈ, ਤੁਸੀਂ ਆਪਣੇ ਬੱਚੇ ਨੂੰ ਜੇਕਰ ਛੱਡ ਦਿੰਦੇ ਹੋ ਕਿ ਚਲੋ ਜਾਓ ਬਾਹਰ ਜਾ ਕੇ ਖੇਡ ਲਓ, ਤਾਂ ਤੁਸੀਂ ਹੁਣ ਅਲਰਟ ਹੋ ਜਾਓ, ਕਿਉਂਕਿ ਤੁਹਾਡਾ ਅਲਰਟ ਬਹੁਤ ਹੋਣਾ ਜ਼ਰੂਰੀ ਹੈ। ਜੇਕਰ ਤੁਸੀਂ ਅਲਰਟ ਹੋਵੋਗੇ ਤਾਂ ਹੀ ਤੁਹਾਡਾ ਬੱਚਾ ਚੰਡੀਗੜ੍ਹ ਦੇ ਵਿੱਚ ਸੇਫ ਹੋਵੇਗਾ। ਤੇ ਬੱਚਿਆਂ ਨੂੰ ਵੀ ਇਹ ਸਿਖਾਉਣਾ ਪਵੇਗਾ ਕਿ ਤੁਸੀਂ ਵੀ ਕਿਸੇ ਵੀ ਅਨਨੋਨ ਪਰਸਨ ਦੇ ਨਾਲ ਗੱਲ ਨਾ ਕਰੋ ਜਾਂ ਕੋਈ ਵੀ ਆਪਣੀ ਜਾਣਕਾਰੀ ਉਹਨਾਂ ਤੱਕ ਨਾ ਪਹੁੰਚਾਓ। ਇਸੇ ਦੇ ਨਾਲ ਤੁਸੀਂ ਵੀ ਇਹ ਜਾਣ ਲਓ ਕਿ ਜੇਕਰ ਤੁਹਾਡਾ ਬੱਚਾ ਲਾਪਤਾ ਹੁੰਦਾ ਹੈ ਤਾਂ ਤੁਸੀਂ 24 ਘੰਟਿਆਂ ਦੀ ਵੇਟ ਬਿਲਕੁਲ ਨਾ ਕਰਿਓ। ਤੁਸੀਂ ਤੁਰੰਤ ਜਾ ਕੇ ਪੁਲਿਸ ਸਟੇਸ਼ਨ ਤੇ ਮਾਮਲਾ ਦਰਜ ਕਰਵਾਇਓ ਜਾਂ ਫਿਰ ਤੁਸੀਂ 112 ਤੇ ਕਾਲ ਕਰਿਓ। ਇਸੇ ਦੇ ਨਾਲ ਸਤਰਕ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਤਰੀਕੇ ਨਾਲ ਬੱਚੇ ਲਾਪਤਾ ਹੋ ਰਹੇ ਨੇ, ਅਸੀਂ ਮਰਦਾਨੀ 3 ਵਰਗੀ ਫਿਲਮ ਜ਼ਰੂਰ ਦੇਖਦੇ ਹਾਂ ਜੋ ਕਿ ਸਾਡੀਆਂ ਅੱਖਾਂ ਜ਼ਰੂਰ ਖੋਲ ਸਕਦੀਆਂ ਨੇ, ਲੇਕਿਨ ਜੋ ਸਿਸਟਮ ਹੈ ਉਸ ਨੂੰ ਚੇਂਜ ਤਾਂ ਸਰਕਾਰ ਤੇ ਜੋ ਇਸ ਦੇ ਵਿੱਚ ਸਿਸਟਮ ਹੈ ਉਹੀ ਕਰ ਸਕਦਾ ਹੈ। ਜੀ ਹਾਂ, ਤੇ ਜਿਸ ਤਰੀਕੇ ਨਾਲ ਬੱਚੇ ਮਿਸਿੰਗ ਹੋ ਰਹੇ ਨੇ, ਹਾਲਾਂਕਿ ਉਹਨਾਂ ਨੂੰ ਟਰੇਸ ਕੀਤਾ ਜਾ ਰਿਹਾ ਹੈ, ਇਹ ਵੱਡੀ ਜਿੱਤ ਹੈਗੀ, ਲੇਕਿਨ ਅਸਲੀ ਇਨਸਾਫ ਤਾਂ ਉਦੋਂ ਹੀ ਹੋਵੇਗਾ ਜਦੋਂ ਚੰਡੀਗੜ੍ਹ ਵਰਗੇ ਜਾਂ ਆਪਣੇ ਦੇਸ਼ ਦੇ ਵਿੱਚੋਂ ਦੀ ਬੱਚੇ ਲਾਪਤਾ ਹੀ ਨਹੀਂ ਹੋਣਗੇ।